ਚਲੋ, ਪਰਲੇ ਕੁੰਜੇ, ਪਰਲੇ ਕੁੰਜੇ ਜਾ। ਦੁਬਾਰਾ, ਦੁਬਾਰਾ, ਦੁਬਾਰਾ।
ਓਏ ਧਰਮਵੀਰ ਆ ਗਿਆ, ਤੇਜ਼ ਹੋ ਜਾਓ। ਅੱਜ ਬਲਾਕ ਕੋਟ ਫਤੂਹੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਦੀਆਂ ਜਿਹੜੀਆਂ ਬਲਾਕ ਲੈਵਲ ਦੀਆਂ ਗੇਮਾਂ ਆ, ਉਹ ਸੈਂਟਰ ਸਕੂਲ ਅਜਨੋਹਾ ਵਿਖੇ ਸ਼ੁਰੂ ਹੋਈਆਂ ਤੇ ਜਿਨ੍ਹਾਂ ਦਾ ਉਦਘਾਟਨ ਜਿਹੜਾ ਆ, ਸਾਡੇ ਇਸ ਸਕੂਲ ਦੇ ਸਰਪ੍ਰਸਤ, ਜਿਨ੍ਹਾਂ ਨੇ ਇਸ ਸਕੂਲ ਲਈ ਬਹੁਤ ਕੁਝ ਕੀਤਾ, ਸਰਦਾਰ ਹਰਭਜਨ ਸਿੰਘ ਜੀ ਤੇ ਇੱਧਰ ਭਾਜੀ ਹਰਬੰਸ ਲਾਲ ਜੀ, ਇਹਨਾਂ ਦੇ ਸਹਿਯੋਗ ਨਾਲ ਉਦਘਾਟਨ ਕੀਤਾ। ਤੇ ਜਿਹੜਾ ਪਹਿਲਾ ਮੈਚ ਸੀਗਾ ਮਜਾਰਾ ਡਿੰਗਰੀਆਂ ਵਰਸਸ ਨਡਾਲੋਂ, ਉਹਦੇ ਵਿੱਚ ਮਜਾਰਾ ਡਿੰਗਰੀਆਂ ਜੇਤੂ ਰਿਹਾ। ਦੂਸਰਾ ਮੈਚ ਸੀਗਾ ਅਜਨੋਹਾ ਤੇ ਅਰਿਹਾਣਾ ਖੁਰਦ, ਇਹਦੇ ਵਿੱਚ ਅਜਨੋਹਾ ਜੇਤੂ ਰਿਹਾ। ਮੈਂ ਇੱਥੇ ਆਉਣ ਵਾਲੇ ਸਾਰੇ ਟੀਚਰਾਂ ਦਾ, ਅਧਿਆਪਕਾਂ ਦਾ ਧੰਨਵਾਦ ਕਰਦੀ ਹਾਂ ਤੇ ਬੱਚਿਆਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੇ ਸੋਹਣੇ ਮਾਹੌਲ ਦੇ ਵਿੱਚ ਉਹ ਖੇਡਦੇ ਆ। ਤੇ ਖਾਸ ਕਰਕੇ ਮੇਰਾ ਜਿਹੜਾ ਧੰਨਵਾਦ ਹੈ ਸਰਦਾਰ ਹਰਭਜਨ ਸਿੰਘ ਤੇ ਭਾਜੀ ਹਰਬੰਸ ਲਾਲ ਜੀ ਤੇ ਸਾਹਿਬ ਮੇਰੇ, ਇਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੰਨਾ ਕੁਝ ਆਰਗੇਨਾਈਜ਼ ਕਰਦੀ ਹਾਂ। ਧੰਨਵਾਦ।
ਬਲਾਕ ਸਿੱਖਿਆ ਕੋਟ ਫਤੂਹੀ ਦੇ ਬਲਾਕ ਦੀਆਂ ਪ੍ਰਾਇਮਰੀ ਸਕੂਲਾਂ ਦੀਆਂ ਖੇਡਾਂ ਸਰਕਾਰੀ ਪ੍ਰਾਇਮਰੀ ਸਕੂਲ ਅਜਨੋਹਾ ਵਿਖੇ ਸ਼ੁਰੂ ਹੋਈਆਂ ਹਨ। ਇਸ ਦੇ ਵਿੱਚ ਪ੍ਰਾਇਮਰੀ ਲੈਵਲ ਦੀਆਂ ਜਿਹੜੀਆਂ ਖੇਡਾਂ ਵਿਭਾਗ ਵੱਲੋਂ ਦਿੱਤੀਆਂ ਗਈਆਂ ਹਨ, ਕਬੱਡੀ ਮੁੰਡੇ ਕੁੜੀਆਂ, ਖੋ ਖੋ ਮੁੰਡੇ ਕੁੜੀਆਂ, ਫੁੱਟਬਾਲ ਲੜਕੇ, ਐਥਲੈਟਿਕਸ ਦੀਆਂ ਸਾਰੀਆਂ ਇਵੈਂਟਸ, ਰੈਸਲਿੰਗ, ਇਹ ਸਾਰੀਆਂ ਖੇਡਾਂ ਜਿਹੜੀਆਂ ਆ ਬਲਾਕ ਕੋਟ ਫਤੂਹੀ ਦੇ ਵਿੱਚ, ਜਿਹਦੇ ਵਿੱਚ ਕਿ ਸੱਤ ਸੈਂਟਰ ਪੈਂਦੇ ਆ, ਇਹਨਾਂ ਸਾਰਿਆਂ ਦੀਆਂ ਖੇਡਾਂ ਅਜਨੋਹੇ ਸਕੂਲ ਦੇ ਵਿੱਚ ਹੋ ਰਹੀਆਂ, ਜਿਸ ਦਾ ਉਦਘਾਟਨ ਕਿ ਅੱਜ ਹੀ ਹੋਇਆ ਹੈ। ਤੇ ਇਸ ਸਕੂਲ ਦੇ ਵਿੱਚ ਸਿਰਫ ਇੱਕ ਹੀ ਸੈਂਟਰ ਪ੍ਰਧਾਨ ਟੀਚਰ ਹੈ, ਸ਼੍ਰੀਮਤੀ ਦਰਸ਼ਨ ਕੌਰ ਜੀ। ਬਾਕੀ ਸਟਾਫ ਜਿਹੜਾ ਹੈ ਅਸੀਂ ਪ੍ਰਾਈਵੇਟ ਤੌਰ ਦੇ ਉੱਤੇ ਆਪਣੇ ਕੋਲੋਂ ਰੱਖਿਆ ਹੈ। ਉਹਨਾਂ ਨੂੰ ਤਕਰੀਬਨ 3 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਜਿਨ੍ਹਾਂ ਦੀ ਸੈਲਰੀ ਅਸੀਂ ਆਪਣੇ ਕੋਲੋਂ ਦਿੰਦੇ ਹਾਂ। ਇਸ ਤਰ੍ਹਾਂ ਇਹ ਸਕੂਲ ਨੂੰ ਚਲਾਇਆ ਹੈ ਔਰ ਤੇ ਬਹੁਤ ਅੱਛੇ ਇਸ ਸਕੂਲ ਦੇ ਰਿਜ਼ਲਟ ਰਹੇ ਆ। ਤੇ ਜਿੱਥੇ ਪੜ੍ਹਾਈ ਦੇ ਵਿੱਚ ਸਕੂਲ ਬਹੁਤ ਅੱਗੇ ਹੈ, ਖੇਡਾਂ ਵਿੱਚ ਅੱਗੇ ਹੈ, ਤੇ ਉੱਥੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜੇ ਤੁਸੀਂ ਇਸ ਸਕੂਲ ਵਿਖੇ ਆ ਕੇ ਦੇਖੋ ਪ੍ਰਾਇਮਰੀ ਸਕੂਲ ਨੂੰ, ਇਹ ਇਸ ਸਕੂਲ ਦੀ ਬਿਲਡਿੰਗ, ਵਾਤਾਵਰਣ ਔਰ ਇਸ ਸਕੂਲ ਦਾ ਜੋ ਸਾਰਾ ਹੀ ਚੌਗਿਰਦਾ ਹੈ, ਇਹ ਸਾਰਾ ਹੀ ਕਿਸੇ ਮਾਡਲ ਸਕੂਲ ਨਾਲੋਂ ਘੱਟ ਨਹੀਂ ਹੈ। ਤੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਸਕੂਲਾਂ ਵਿੱਚੋਂ ਜੇ ਮੁਕਾਬਲਾ ਕਰਕੇ ਦੇਖੀਏ ਤਾਂ ਇਸ ਸਕੂਲ ਦੀ ਜਿਹੜੀ ਦਿੱਖ ਹੈ, ਸਭ ਤੋਂ ਵਧੀਆ ਹੈ। ਤਾਂ ਇਸ ਸਕੂਲ ਦੇ ਵਿੱਚ ਹੀ ਕੋਟਫਤੂਹੀ ਬਲਾਕ ਦੇ ਸੈਮੀਨਾਰ ਲੱਗਦੇ ਹਨ, ਜਿੱਥੇ ਕਿ ਹਰ ਸੈਮੀਨਾਰ ਦੇ ਵਿੱਚ 50-60 ਬੱਚੇ ਜਿਹੜੇ ਆ ਤਾਂ 50-60 ਟੀਚਰ ਜਿਹੜੇ ਆ, ਉਹ ਭਾਗ ਲੈਂਦੇ ਆ, ਹਿੱਸਾ ਲੈਂਦੇ ਆ। ਵਿਭਾਗ ਵੱਲੋਂ ਜਦੋਂ ਤਰੀਕਾਂ ਦਿੱਤੀਆਂ ਜਾਂਦੀਆਂ, ਡੇਟਾਂ ਦਿੱਤੀਆਂ ਜਾਂਦੀਆਂ, ਉਸ ਵੇਲੇ ਇੱਥੇ ਸੈਮੀਨਾਰ ਲੱਗਦੇ ਆ। ਔਰ ਸੈਮੀਨਾਰ ਹਾਲ ਜਿਹੜਾ ਸੀ, ਜਿਹਨੂੰ ਕਿ CRC room ਕਹਿੰਦੇ ਆ, ਉਹ ਕਾਫੀ ਛੋਟਾ ਸੀ। ਉਹਦੇ 'ਚ 30-35 ਸਿਰਫ ਸੈਮੀਨੇਰੀਅਨ ਹੀ ਬੈਠ ਸਕਦੇ ਸਨ। ਹੁਣ ਉਪਰਾਲਾ ਕਰਕੇ ਸਾਡੇ ਪਰਿਵਾਰ ਵੱਲੋਂ, ਮੇਰੇ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਉਸ ਸੈਮੀਨਾਰ ਜਿਹੜਾ ਰੂਮ ਹੈ, ਉਸ ਨੂੰ 600 ਫੁੱਟ ਤੇ ਜ਼ਿਆਦਾ ਹੋਰ ਵਧਾਇਆ ਗਿਆ ਹੈ ਔਰ ਪਹਿਲੇ ਹਾਲ ਦੇ ਨਾਲ ਅਟੈਚ ਕਰਕੇ ਬਹੁਤ ਹੀ ਇੱਕ ਸੁੰਦਰ ਹਾਲ ਬਣ ਗਿਆ ਹੈ। ਬਲਾਕ ਦਾ ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਸੈਮੀਨਾਰ ਹੋਵੇ, ਕੋਈ ਵੀ ਹੋਰ ਪਬਲਿਕ ਦਾ ਫੰਕਸ਼ਨ ਹੋਵੇ, ਇੱਥੇ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਉਹਦੇ ਵਿੱਚ ਸਾਰਾ ਹੀ ਸਿਸਟਮ ਹੈ, ਸਾਰਾ ਹੀ ਪ੍ਰਬੰਧ ਕੀਤਾ ਹੋਇਆ ਹੈ। ਸੋ ਇਹ ਖੇਡਾਂ ਜਿਹੜੀਆਂ ਅੱਜ ਸ਼ੁਰੂ ਹੋਈਆਂ, ਇਹ 3 ਦਿਨ ਚੱਲਣੀਆਂ ਹਨ। ਅੱਜ ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਇਹ ਤਿੰਨਾਂ ਖੇਡਾਂ ਦੇ ਸੰਪੰਨ ਹੋਣ ਤੋਂ ਬਾਅਦ ਫਿਰ ਜ਼ਿਲ੍ਹੇ ਲੈਵਲ ਦੀਆਂ ਖੇਡਾਂ ਹੋਣਗੀਆਂ। ਸੋ ਮੈਂ ਸਾਰੇ ਹੀ ਪ੍ਰਬੰਧਕਾਂ ਦਾ, ਇਸ ਸਕੂਲ ਦੀ ਸੈਂਟਰ ਹੈੱਡ ਟੀਚਰ ਸ਼੍ਰੀਮਤੀ ਦਰਸ਼ਨ ਕੌਰ ਜੀ ਦਾ, ਇਸ ਬਲਾਕ ਦੇ BNO ਸਾਹਿਬ ਜੀ ਦਾ ਤੇ ਸਾਰੇ ਹੀ ਸੈਂਟਰ ਪ੍ਰਧਾਨਾਂ ਦਾ ਤੇ ਟੀਚਰਾਂ ਦਾ ਔਰ ਖੇਡਾਂ ਦੇ ਜਿਹੜੇ ਵੀ ਕਨਵੀਨਰ ਹਨ, ਜਿਹੜੇ ਮੈਚ ਖਿਡਾ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਕੋਸ਼ਿਸ਼ ਕਰਕੇ ਇਹਨਾਂ ਖੇਡਾਂ ਨੂੰ ਸਫਲ ਬਣਾਉਣ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।